ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਗੇ, ਘਾਗਣੇ ਬਾਈ ਨਾਲ ਗੱਲਬਾਤ ਕਰਵਾਉਣੇ ਹੈਗੇ। ਕੀ ਹਾਲ ਨੇ ਬਾਈ ਘਾਗਣੇ?
ਠੀਕ ਹੈ ਬਾਈ ਜੀ।
ਵਧੀਆ ਬਾਈ ਜੀ।
ਵਧੀਆ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਕਿੰਨੇ ਕੁ ਟਰੈਕਟਰ ਨੇ ਬਾਈ ਅੱਜ ਆਪਣੇ ਕੋਲੇ?
7-8 ਦਿਖਾ ਦਿੰਦੇ ਆ ਜੀ। ਟਰੈਕਟਰ ਤਾਂ ਬਥੇਰੇ।
ਠੀਕ ਹੈ ਜੀ। ਠੀਕ ਹੈ, 50,000 ਦਾ ਇੱਕ ਟਰੈਕਟਰ ਤੇ ਡਿਸਕਾਊਂਟ ਕਰ ਦੀ ਘਾਗਣੇ ਅੱਜ।
50,000 ਦਾ ਕਰਾਂਗੇ।
ਠੀਕ ਆ।
25,000 ਊਂ ਕਰਦੇ ਹੁੰਦੇ ਆ, 25,000 GST ਦਾ।
ਠੀਕ ਆ।
ਹਾਂ।
ਡਬਲ ਹੋ ਗਿਆ।
ਡਬਲ ਹੋ ਗਿਆ।
ਠੀਕ ਆ ਜੀ।
ਹਾਂ।
ਤੇ ਲੈ ਮਿੱਤਰੋ, ਪਹਿਲਾਂ ਦਿਖਾਉਣਾ ਹੈਗਾ ਤੁਹਾਨੂੰ ਨਿਊ ਹਾਲੈਂਡ ਸੁਪਰ ਵਾਲਾ ਟਰੈਕਟਰ ਹੈਗਾ। ਕੰਡੀਸ਼ਨ ਚੈੱਕ ਕਰ ਲਓ, ਟੀ ਗੁੱਡੀ ਵਾਲੇ ਬਾਈ ਮਿੱਤਰੋ ਟਾਇਰ ਆ ਗਏ, ਫਰੰਟ ਚੈੱਕ ਕਰੋ, ਕੋਕਾ ਪੀਸ ਕਹਿ ਸਕਦੇ ਆਂਗੇ। ਮਾਡਲ?
2015 ਮਾਡਲ ਆ ਜੀ, ਬਠਿੰਡਾ ਨੰਬਰ ਆ।
ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਆ, ਫਸਟ ਪਾਰਟੀ ਦਾ।
ਟਾਇਰ?
ਟਾਇਰ ਬਾਈ ਜੀ, ਪਿਛਲੇ ਟਾਇਰ ਤਾਂ ਹੈਗੇ 85 ਪੈਸੇ, ਅਗਲੇ ਟਾਇਰ ਨਵੇਂ ਲਾਤੇ।
ਲੈ ਟੀ ਗੁੱਡੀ ਵਾਲੇ ਆ ਗਏ ਨਾ ਬਾਈ।
ਹਾਂਜੀ, BKT ਦਾ ਚੌਕੜਾ, ਚਾਰੇ BKT ਦੇ ਟਾਇਰ ਆ ਜੀ।
ਠੀਕ ਆ ਜੀ।
ਹਾਂਜੀ।
ਲੈ ਮਿੱਤਰੋ, ਚੈੱਕ ਕਰੋ ਟਰੈਕਟਰ ਦੀ ਕੰਡੀਸ਼ਨ ਆ। ਰੇਟ ਕੀ ਰਹੂਗਾ?
ਰੇਟ ਇਹਦਾ 5.15।
ਠੀਕ ਹੈ।
50,000 ਡਿਸਕਾਊਂਟ।
50,000 ਡਿਸਕਾਊਂਟ।
50,000 ਘਟਾਈ ਆ, ਬਸ ਮੈਂ ਰੇਟ ਦੱਸੀ ਆ।
ਠੀਕ ਹੈ, ਤੇ 50,000 ਘਟਾਈ ਚੱਲਿਓ, ਬਾਈ ਰੇਟ ਦੱਸੀ ਜਾਊਗਾ, ਇਸ ਤੋਂ ਬਾਅਦ ਚ 50,000 ਥੱਲੇ ਆਈ ਜਾਇਓ। ਅਗਲਾ 5204 ਆ ਗਿਆ।
2009 ਮਾਡਲ ਆ ਜੀ।
ਓਕੇ।
ਨੰਬਰ ਪੰਜਾਬ ਆ।
ਠੀਕ ਹੈ।
ਅਗਲੇ ਟਾਇਰ ਹੈਗੇ ਆ 50 ਪੈਸੇ, ਪਿਛਲੇ ਟਾਇਰ JK ਦੇ ਨਵੇਂ ਲਾਤੇ।
ਠੀਕ ਹੈ, PB 11 number ਆ ਗਿਆ। ਟਾਇਰਾਂ ਦੀ ਕੰਡੀਸ਼ਨ ਚੰਗੀ ਪਈ ਆ, ਬੈਕ ਵਾਲਿਆਂ ਦੀ ਬਿੱਲ ਤੁਹਾਨੂੰ ਬਾਈ ਮਿਲ ਜੂਗਾ ਟਾਇਰਾਂ ਦਾ। 2 ਸਪੀਡ ਦੇ ਵਿੱਚ ਹੈਗਾ, ਹਾਈ ਲੋ ਵਾਲਾ।
ਪਾਵਰ ਸਟੀਅਰਿੰਗ ਆ, ਹਾਈ ਲੋ ਪਾਵਰ ਸਟੀਅਰਿੰਗ ਆ ਗਿਆ।
ਠੀਕ ਹੈ।
ਹਾਂ।
ਰੇਟ?
ਰੇਟ ਇਹਦਾ ਹੈਗਾ 3,85,000, 50,000 ਰੁਪਈਆ ਡਿਸਕਾਊਂਟ ਹੈ।
ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਅਗਲੇ ਫੋਨ ਬਾਈ ਕਰਨਗੇ ਨਾ ਵੀ 50,000 ਉੱਡ ਗਿਆ।
ਹਾਂ। ਹਾਂਜੀ।
ਠੀਕ ਹੈ, ਹਰੇਕ ਟਰੈਕਟਰ ਚੋਂ ਜੈਸ ਨੋ ਵਾਲੀ ਨੇ।
ਜੈਸ ਨੋ ਵਾਲੇ ਆ ਜੀ।
ਠੀਕ ਆ, ਇਹ ਤੋਂ ਬਾਅਦ ਚ 1 ਰੁਪਿਆ ਨਹੀਂ ਘਟਣਾ।
ਹਾਂਜੀ, 1 ਰੁਪਈਆ ਨਹੀਂ ਲੈਸ ਹੋਣਾ।
ਠੀਕ ਆ।
ਇੱਕ ਵਾਰੀ ਕਰਤਾ।
ਠੀਕ ਹੈ, ਇੱਕ ਵਾਰੀ ਜੈਸ ਨੋ ਹੀ ਆ ਬਾਈ ਜੀ। ਅੱਗੇ ਆ ਗਿਆ 5310, ਝੋਟਾ ਟਰੈਕਟਰ ਆ, ਕਨੋਪੀ ਛਾਤਰੀ ਲੱਗੀ ਹੋਈ ਆ, 3 ਸਪੀਡ ਦੇ ਵਿੱਚ ਆ 5310। ਕੰਡੀਸ਼ਨ ਚੈੱਕ ਕਰਵਾ ਦੇ ਬਾਈ, ਪੂਰਾ ਫੁੱਲ ਕੋਕਾ ਗਾ। ਮਾਡਲ ਕਾਗਣੇ ਬਈ?
ਮਾਡਲ 2019 ਦੇ 12ਵੇਂ ਮਹੀਨੇ ਦਾ, RC 20 ਦੀ ਆ ਜੀ।
ਠੀਕ ਹੈ।
ਨੰਬਰ ਪੰਜਾਬ ਆ, ਸੈਕੰਡ ਪਾਰਟੀ ਦੇ ਨਾਮ ਆ।
ਓਕੇ।
ਨਾਲ ਦੇ ਟਾਇਰ 75 ਪੈਸੇ ਆ।
ਘੰਟੇ?
ਘੰਟੇ 15-1600 ਘੰਟਾ ਚੱਲਿਆ ਵੇ ਹੈਗਾ।
ਗਾਰੰਟੀ ਰਿਕਾਰਡ?
ਹਾਂ, ਬਿਲਕੁਲ, ਤੇ ਰਿਵਰਸ ਪੀਟੀਓ ਬਾਈ ਜੀ।
ਰੇਟ ਜੈਸ ਨੋ ਵਾਲਾ, ਪਹਿਲਾਂ ਰੇਟ ਦੱਸ ਦਈਏ।
ਰੇਟ 6 ਲੱਖ ਤੇ 85,000 ਆ, 50,000 ਇਹ ਚੋਂ ਡਿਸਕਾਊਂਟ।
ਲੈ ਵੀ 50 ਰੇ ਇਹਦੇ ਵਿੱਚ ਉੱਡ ਗਿਆ ਮਿੱਤਰੋ, 35,000 ਦਾ ਰਹਿ ਗਿਆ, 6 ਲੱਖ।
ਹਾਂਜੀ।
241 ਆ ਗਿਆ ਮਹਾਨ, ਇੱਕ ਮਹਾਮਾਨ ਆਂਦਾ, ਇਹ ਮਹਾਨ ਆ ਗਿਆ ਮਿੱਤਰੋ, ਦੇਖ ਸਕਦੇ ਹੋਗੇ। ਟਾਇਰ ਚੌਕੜਾ ਕਹਿ ਸਕਦੇ ਹੋਗੇ, 80 85 ਪੈਸੇ, ਬੈਕ ਤਾਂ ਬਈ ਨਵਿਆਂ ਵਾਂਗੂ ਪਏ ਨੇਗੇ। ਤੇ PB 3 ਬਠਿੰਡੇ ਦਾ ਨੰਬਰ ਹੈਗਾ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਫੁੱਲ ਚੰਗਾ, ਬਠਿੰਡਾ ਨੰਬਰ ਆ ਜੀ, ਫਸਟ ਪਾਰਟੀ ਆ।
ਮਾਡਲ?
ਮਾਡਲ 2011 ਗਾ।
ਠੀਕ ਹੈ।
ਰੇਟ 3.5 ਲੱਖ ਆ ਜੀ ਇਹਦਾ। ਇਹ ਚੋਂ ਥੋੜੇ ਜਿਹੇ ਘੱਟ ਘਟਣਗੇ, ਟਰੈਕਟਰ ਛੋਟਾ ਹੈਗਾ।
ਠੀਕ ਹੈ।
ਇਹ ਦੇ ਦਾਂਗੇ 3 ਲੱਖ ਤੇ 15,000 ਰੁਪਏ।
ਲੈ, 3 ਲੱਖ ਤੇ 15,000।
15,000, 35,000 ਦਾ ਇਹ ਚੋਂ ਡਿਸਕਾਊਂਟ ਕਰਤਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਿਆ ਮਿੱਤਰੋ ਫਾਰਮ ਟਰੈਕ ਚੈਂਪੀਅਨ AG Max.
2011 model ਆ, ਡਬਲ ਕਲੱਚ ਆ, ਰਿਵਰਸ ਪੀਟੀਓ ਆ।
ਠੀਕ ਹੈ ਜੀ। ਕੰਡੀਸ਼ਨ ਦਾ?
ਕੰਡੀਸ਼ਨ ਫੁੱਲ ਚੰਗੀ ਆ, ਨਿਗਾਹ ਮਰਾ ਦੇ, 75 ਪੈਸੇ ਟਾਇਰ ਆ ਚਾਰੇ।
ਠੀਕ ਹੈ ਜੀ। 3 ਸਿਲੰਡਰ ਦੇ ਵਿੱਚ ਆ ਗਿਆ, ਪੰਜਾਬ ਨੰਬਰ ਆ ਗਿਆ, 2011 ਮਾਡਲ ਆ ਗਿਆ, PB05।
ਹਾਂਜੀ, ਪੰਜਾਬ ਦਾ ਨੰਬਰ ਆ ਇਹਦਾ ਵੀ। ਚੰਗੀ ਤਰ੍ਹਾਂ ਵੀਡੀਓ ਦਿਖਾ ਦੇ, ਫੋਟੋ ਪੈਣੀ ਨਹੀਂ ਫੋਨ ਤੇ, ਵੀਡੀਓ ਨੂੰ ਧਿਆਨ ਨਾਲ ਵੇਖ ਲਿਓ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਅੱਗੋਂ ਪਿੱਛੋਂ ਦੀ ਗੇੜਾ ਦੇ ਦੇ ਬਾਈ ਬਣ ਕੇ।
ਰੇਟ? ਰੇਟ?
ਰੇਟ ਹੈਗਾ 3 ਲੱਖ ਤੇ 15,000 ਰੁਪਈਆ, ਇਹਦੇ ਚੋਂ ਛੱਡ ਦਿਆਂਗੇ ਆਪਾਂ 45,000 ਰੁਪਈਆ।
ਲੈ ਵੀ ਇਹਦੇ ਵਿੱਚ ਤੁਹਾਡਾ 45,000 ਉੱਡ ਜੂਗਾ। 2 ਲੱਖ ਤੇ 70,000 ਰੁਪਏ ਦਾ ਰਹਿ ਗਿਆ।
ਹਾਂਜੀ, ਹਾਂ, 2,70,000 ਰੁਪਈਏ ਦਾ ਰਹਿ ਗਿਆ ਜੀ।
ਠੀਕ ਹੈ, ਜੈਸ ਨੋ। ਤੇ ਅੱਗੇ ਦਿਖਾਉਣਾ ਕਿ ਤੁਹਾਨੂੰ ਸੋਨਾਲੀਕਾ DI 60 ਦਾ ਮਾਡਲ,
2009 ਮਾਡਲ ਆ, ਇਹ ਟਾਇਰ 80 ਪੈਸੇ ਆ ਚਾਰੇ, ਐਂਪ ਸਿਸਟਮ ਬਾਬੇ ਦਾ ਲੱਗਿਆ ਹੋਇਆ, ਚੱਲਦਾ ਸਭ ਕੁਝ, ਲਾਈਟਾਂ ਬੱਤੀਆਂ ਚੱਲਦੀਆਂ।
ਟਾਇਰਾਂ ਦੀ ਕੰਡੀਸ਼ਨ, ਐਂਪ ਸਿਸਟਮ ਲੱਗਾ ਹੈ। ਠੀਕ ਹੈ।
ਹਾਂਜੀ,
ਲੈ ਵੀ ਚੈੱਕ ਕਰੋ ਮਿੱਤਰੋ, ਵੇਟ ਬੂਟ ਤੁਸੀਂ ਦੇਖ ਸਕਦੇ ਹੋ, ਟਾਇਰਾਂ ਦੇ ਵਿੱਚ ਵੀ ਲੱਗਿਆ ਹੋਇਆ।
ਪਾਵਰ ਸਟੀਅਰਿੰਗ ਆ ਗਿਆ, ਤੇਲ ਬ੍ਰੇਕਾਂ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਹਾਈ ਲੋ ਆ ਗਿਆ, ਸੰਗਰੂਰ ਦਾ ਨੰਬਰ ਆ ਗਿਆ ਬਾਈ ਜੀ।
ਸੰਗਰੂਰ ਦਾ ਨੰਬਰ ਆ ਗਿਆ। ਰੇਟ?
ਰੇਟ ਇਹਦਾ ਹੈਗਾ 3,85,000 ਰੁਪਈਆ
ਠੀਕ ਹੈ ਜੀ।
ਤੇ 3,35,000 ਦਾ ਦੇ ਦਿਆਂਗੇ।
ਠੀਕ ਹੈ ਜੀ, 3,35,000 ਦਾ ਇਹ ਬਣ ਜਾਊਗਾ, 2009 ਪਲੱਸ 10।
50,000 ਡਿਸਕਾਊਂਟ ਇਹਦੇ ਚੋਂ ਆ ਗਿਆ। 10 ਆਰਸੀ 10 ਦੀ ਆ, ਮਾਰਕਾ 9 ਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਗੇ ਹੈਗਾ 5204, PB 11 number ਹੀ ਹੈਗਾ। ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, 2 ਸਪੀਡ ਦੇ ਵਿੱਚ ਹੈਗਾ, ਕੰਡੀਸ਼ਨ ਦਾ ਚੰਗਾ ਪਿਆ, ਟਾਇਰ ਚੌਕੜਾ ਬਈ।
ਚਾਰੇ ਟਾਇਰ 75 ਤੋਂ 80 ਪੈਸੇ ਆ, ਦੂਜੀ ਪਾਰਟੀ ਦੇ ਨਾਮ ਆ, ਕਾਲੇ ਢਿੱਡ ਵਾਲਾ 5210 ਆ ਤੇ ਡਬਲ ਪੀਟੀਓ ਬਾਈ ਜੀ।
ਓਕੇ। ਕਾਲੇ ਢੱਡ ਵਾਲਾ। ਠੀਕ ਹੈ ਜੀ, 5204।
4।
ਰੇਟ?
ਰੇਟ ਹੈਗਾ ਜੀ 4,25,000 ਰੁਪਈਆ, ਇਹ ਚੋਂ 50,000 ਛੱਡ ਦਿਆਂਗੇ।
ਠੀਕ ਹੈ ਜੀ। ਲੈ ਵੀ 50,000 ਇਹਦੇ ਵਿੱਚ ਉੱਡ ਜੂਗਾ। ਬਾਬੇ ਦਾ ਬਈ ਇਹਦੇ ਉੱਤੇ ਵੀ ਸਿਸਟਮ ਲੱਗਿਆ ਹੋਇਆ ਹੈਗਾ, ਵਧੀਆ ਚੱਲਦਾ ਹੈਗਾ ਬਈ, ਚੰਗਾ ਟਰੈਕਟਰ ਹੈਗਾ।
ਅੱਗੇ ਪਿੱਛੇ ਕੈਮਰਾ ਮਰਾ ਦੇ, ਫੋਟੋ ਪੈਣੀ ਨਹੀਂ।
ਠੀਕ ਹੈ ਜੀ। ਲੈ ਵੀ ਕੈਮਰਾ ਦਿਖਾ ਦੇ ਕਰਾਂ ਤੇ ਆ ਕੇ ਤੁਸੀਂ ਬਾਹ ਕੇ ਇੱਕ ਵਾਰੀ ਫੋਨ ਕਰਕੇ ਰੋਲਦੂ ਸਿੰਘ ਵਾਲੇ ਆ ਕੇ ਚੈੱਕ ਕਰਕੇ ਲੈ ਜਾਓ ਟਰੈਕਟਰ ਨਾ ਬਈ। ਸਵਰਾਜ 855 ਹੈਗਾ, 4 ਸਟਾਰ ਰਿਵਰਸ PTO model. 2013 model ਆ, ਠੀਕ ਹੈ ਜੀ।
ਠੀਕ ਹੈ ਜੀ। ਨੰਬਰ ਇਹ ਵੀ ਬਠਿੰਡਾ ਦੂਜੇ ਥਾਂ ਨਾਲ।
ਠੀਕ ਹੈ ਜੀ।
ਪਿਛਲੇ ਟਾਇਰ ਬਾਈ ਜੀ ਨਵੇਂ ਲਾਤੇ ਆਪਾਂ, ਜੇ ਕਿਤੇ ਬਿੱਲ ਮਿਲ ਜੂਗਾ। ਅਗਲੇ ਟਾਇਰ 50 ਪੈਸੇ ਆ।
ਠੀਕ ਹੈ ਜੀ।
Double distributor, reverse PTO, full top model ਆ ਗਿਆ 13 ਦਾ।
ਰੇਟ?
ਰੇਟ 4,75,000 ਰੁਪਈਆ ਤੇ 50,000 ਇਹ ਚੋਂ ਲੈਸ ਕਰ ਦੇ।
ਠੀਕ। ਲੈ ਵੀ 50,000, 35,000 ਦਾ ਰਹਿ ਗਿਆ।
75, 25 ਦਾ ਰਹਿ ਗਿਆ।
25 ਦਾ ਰਹਿ ਗਿਆ ਜੀ, 4.25 ਲੱਖ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂਗਾ।
ਸਵਾ ਚਾਰ ਲੱਖ ਰੁਪਏ ਦਾ। ਠੀਕ ਹੈ ਜੀ।
ਪਹਿਲਾਂ ਇਹ ਟਰੈਕਟਰ 4.5 4 ਦੇ ਵਿੱਚ।
ਠੀਕ ਹੈ ਜੀ, ਬਾਕੀ GST ਕਰਕੇ ਫਰਕ ਪੈ ਗਿਆ ਨਾ ਬਈ ਟਰੈਕਟਰ।
GST ਕਰਕੇ 20 25 ਹਜ਼ਾਰ ਦਾ ਮਾਰਕੀਟ ਦਾ ਫਰਕ ਪਿਆ।
ਠੀਕ ਹੈ ਜੀ, ਮੋਬਾਈਲ ਨੰਬਰ ਬਾਈ?
99887 45430।
ਠੀਕ ਹੈ ਜੀ, ਤੇ ਬਾਕੀ ਆਉਣਾ ਕਿੱਥੇ ਟਰੈਕਟਰ ਖਰੀਦਣ ਲਈ?
ਤਲਵੰਡੀ ਸਾਬੋ ਆ ਜਾਓ ਬਾਈ ਜੀ, ਇੱਥੇ ਨਵਰੇ 'ਚ ਖੜੇ ਹੁੰਦੇ ਆ, ਘਰੇ ਵੀ ਟਰੈਕਟਰ ਖੜੇ ਹੁੰਦੇ ਆ।
ਠੀਕ ਹੈ।
ਪਿੰਡ ਚੱਕ ਰੁਲਦੂ ਸਿੰਘ ਵਾਲਾ, ਡੱਬਵਾਲੀ ਬਠਿੰਡਾ ਰੋਡ ਤੇ ਪਿੰਡ ਆ ਆਪਣਾ।
ਠੀਕ ਹੈ।
ਬਠਿੰਡੇ 25 ਕੁ ਕਿਲੋਮੀਟਰ ਆ, ਡੱਬਵਾਲੀ ਤੋਂ 10 ਕਿਲੋਮੀਟਰ ਆ।
ਕਰ ਲਓ ਬਾਈ ਜੀ ਸੰਪਰਕ, ਸਕਰੀਨ ਤੇ ਨੰਬਰ ਆ। ਧੰਨਵਾਦ, ਸਤਿ ਸ਼੍ਰੀ ਅਕਾਲ।